ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਆ Daily focus india news ਦੇ ਨਾਲ। ਅੱਜ ਫੇਰ ਆਪਾਂ ਤੁਹਾਨੂੰ ਦੁਬਾਰਾ ਤੋਂ ਇੱਕ ਵਾਰ ਚਾਨਣਾ ਪਾ ਰਹੇ ਹਾਂ। ਮਾਈਨਿੰਗ ਜਿਹੜੀ ਹੈਗੀ ਹੈ, ਮਾਈਨਿੰਗ ਦੇ ਜਿਹੜੇ ਆਕਾ ਬੈਠੇ ਆ ਬੜੇ ਬੜੇ, ਉਹ ਆਕਾ ਦੇ ਐਨੇ ਅਸ਼ੀਰਵਾਦ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਮਾਈਨਿੰਗ ਦਾ ਕੰਮ ਇੰਨਾ ਜੋਰਾਂ ਸ਼ੋਰਾਂ ਚੱਲ ਰਿਹਾ। ਤੁਹਾਨੂੰ ਆਪਾਂ ਵੀਡੀਓ 'ਚ ਲਾਈਵ ਸਿਰਫ ਫੇਰ ਦਿਖਾ ਰਹੇ ਹਾਂ ਤੁਹਾਨੂੰ ਕਿ ਮਾਈਨਿੰਗ ਵਾਲਿਆਂ ਵੱਲੋਂ ਜਿਹੜਾ ਘੱਗਰ ਆ, ਘੱਗਰ ਦੇ ਵਿੱਚ ਪੈਪਾਂ ਪਾ ਕੇ ਰੋਡ ਬਣਾ ਕੇ, ਜਿਹੜੀ ਰੋਡ ਆ ਉਹ ਪਰਲੇ ਪਾਸੇ ਨੂੰ ਕੱਢਦੀ ਹੈ, ਪਰਲੇ ਪਾਸੇ ਨੂੰ ਕੱਢ ਕੇ ਜਿੱਧਰ ਐਮਐਲਏ ਸਾਹਿਬ ਦੀ ਕੋਠੀ ਆ, ਐਮਐਲਏ ਸਾਹਿਬ ਦਾ ਘਰ ਹੈ, ਉਸ ਪਾਸੇ ਨੂੰ ਰੋਡ ਬਣਾ ਕੇ ਜਿਹੜੀ ਆ ਅੱਗੇ ਕਾਰਵਾਈ ਚੱਲ ਰਹੀ ਆ। ਪਹਿਲਾਂ ਗਾਰਬੇਜ ਦਾ ਜਿਹੜਾ ਕੰਮ ਸੀ ਜਿਹੜਾ, ਉਹ ਗਾਰਬੇਜ ਦਾ ਕੰਮ ਸੀ ਪਹਿਲਾਂ ਸਿਰਫ ਛੱਤ ਵਾਲੇ ਪਾਸੇ, ਜਿਹੜਾ ਡੈਮ ਸੀ, ਡੈਮ ਦੇ ਮੁਰਲੇ ਪਾਸੇ ਜਿਹੜਾ ਗਾਰਬੇਜ ਦਾ ਕੰਮ ਕਰ ਰਹੇ ਸੀ, ਉੱਥੋਂ ਸਫਾਈ ਕਰ ਰਹੇ ਸੀ ਤਾਂ ਕਿ ਪਾਣੀ ਰੁਕੇ ਨਾ, ਪਾਣੀ ਲਗਾਤਾਰ ਜਿਹੜਾ ਉਹ ਚੱਲਦਾ ਰਹੇ। ਪਰ ਇੱਥੇ ਤਾਂ ਨਕਸ਼ਾ ਹੀ ਹੋਰ ਪਲਟ ਗਿਆ। ਐਕਸੀਅਨ ਸਾਹਿਬ ਕਹਿ ਰਹੇ ਤੇ ਵੀ ਸਿਰਫ ਸਫਾਈ ਹੋ ਰਹੀ ਆ, ਇੱਥੇ ਤਾਂ ਇਹ ਥੱਲੇ ਸਫਾਈ ਕਰਨ ਲੱਗ ਗਏ ਜਿਹੜੀ ਉਹਦੀ ਘੱਗਰ ਦੀ। ਦੂਜਾ ਇੱਕ ਤੁਹਾਨੂੰ ਹੋਰ ਦੱਸ ਦਈਏ ਅਸੀਂ, ਪਿੰਡ ਵਾਸੀਆਂ ਦਾ ਦੋਸ਼ ਹੈ ਰਾਮਪੁਰ ਵਾਲਿਆਂ ਦਾ ਕਿ ਸਾਡੀਆਂ ਜਿਹੜੀਆਂ ਅੱਗੇ ਫਸਲਾਂ ਔਰ ਨਸਲਾਂ ਜਿਹੜੀਆਂ ਉਹ ਬਰਬਾਦ ਹੋ ਜਾਣੀਆਂ। ਉਹਦਾ ਕਾਰਨ ਕਿਆ ਹੈ ਕਿ ਜਿਹੜਾ ਪਾਣੀ ਦਾ ਪੱਧਰ ਉਹ ਥੱਲੇ ਜਾ ਰਿਹਾ, ਇਹ ਰੇਤਾ ਪੱਟ ਕੇ ਜਿਹੜਾ ਪਾਣੀ ਦਾ ਪੱਧਰ ਥੱਲੇ ਪਹੁੰਚਾਈ ਜਾ ਰਹੇ ਆ। ਜਿੰਨਾ ਡੂੰਘਾਈ ਦੇ ਨਾਲ ਪਾਣੀ ਦਾ ਪੱਧਰ ਜਾ ਰਿਹਾ ਥੱਲੇ, ਰੇਤਾ ਪੱਟ ਹੋ ਰਿਹਾ, ਉਹ ਪਾਣੀ ਜਿਹੜਾ ਥੱਲੇ ਵਾਲੇ ਪੱਤਣ 'ਚ ਜਾ ਕੇ ਇਹ ਗੰਦਾ ਪਾਣੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਹਰਿਆਣੇ ਚੰਡੀਗੜ੍ਹ ਦਾ ਪਾਣੀ ਜਿਹੜਾ ਗੰਦਾ ਨਾਲਿਆਂ ਦਾ, ਗਟਰਾਂ ਦਾ, ਲੈਟਰੀਨ ਦਾ ਪਾਣੀ ਆ ਰਿਹਾ। ਇਹ ਪਾਣੀ ਥੱਲੇ ਪੱਤਣ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗਣਗੀਆਂ। ਸੋ ਪਿੰਡ ਵਾਲਿਆਂ ਦਾ ਦੋਸ਼ ਹੈ, ਰਾਮਪੁਰ ਵਾਲਿਆਂ ਦਾ। ਸੋ ਤੁਹਾਨੂੰ ਫੇਰ ਅਗਰਾਹ ਕਰ ਰਹੇ ਹਾਂ ਅਸੀਂ, ਪ੍ਰਸ਼ਾਸਨ ਨੂੰ ਅਗਾਹ ਕਰ ਰਹੇ ਹਾਂ ਕਿ ਬਾਰ-ਬਾਰ ਇਹ ਖਬਰਾਂ ਲਾ ਰਹੇ ਹਾਂ ਅਸੀਂ, ਉਹਦੇ ਬਾਵਜੂਦ ਵੀ ਜਿਹੜੀ ਮਾਈਨਿੰਗ ਨਹੀਂ ਰੁਕ ਰਹੀ। ਸੋ ਆਪਾਂ ਤੁਹਾਨੂੰ ਲਾਈਵ ਚੀਜ਼ਾਂ ਦਿਖਾ ਰਹੇ ਹਾਂ, ਤੁਹਾਨੂੰ ਬਿਲਕੁਲ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਅੱਗੇ ਜਿਹੜਾ ਸ਼ਰੇਆਮ ਜਿਹੜਾ ਆਕਾ ਦੀ ਅਸ਼ੀਰਵਾਦ ਦੇ ਨਾਲ ਮਾਈਨਿੰਗ ਚੱਲ ਰਹੀ ਹੈ। ਕੈਮਰਾਮੈਨ ਪੰਨੂ ਦੇ ਨਾਲ ਮੈਂ ਰਣਜੀਤ ਮਾਨ, Daily focus india news.